ਓਹੋ ਜੀ, ਲੰਮੀਆਂ ਤਾਂ ਨਹੀਂ ਪਏ ਹੋ ਤੇ ਤੁਹਾਨੂੰ ਮੈਂ ਕਿਹਾ ਸੀ ਸਮਾਨ ਲਿਆ ਦੋ ਜਾ ਕੇ, ਆ ਕੇ ਲੇਟ ਗਏ ਤੁਸੀਂ ਤਾਂ।
ਇਹ ਰਮਣੇ ਐਡੀ ਦੇਹ ਕਿਹੜਾ ਠਾਉਣੀ ਸੌਖੀ ਪਈ ਆ। ਇਹ ਜਿਹੜੀ ਤੋਂਦ ਵਧੀਆ ਨਾ, ਇਹ ਤੁਰਨ ਨਹੀਂ ਦਿੰਦੀ, ਸਾਹ ਚੜ ਜਾਂਦਾ ਮਾੜਾ ਜਿਹਾ ਤੁਰ ਕੇ।
ਉਹ ਤਾਂ ਤੁਸੀਂ ਕਹਿ ਦਿੰਦੇ ਹੋ ਜੀ ਇਹ ਤੇ ਘੱਟ ਘਿਓ ਲਾਏ ਤੇ ਹੋਰ ਲਾ ਦੇ, ਅੱਜ ਮੈਨੂੰ ਆਹ ਚੀਜ਼ ਬਣਾ ਕੇ ਦੇ, ਇਹਦੇ 'ਚ ਹੋਰ ਘਿਓ ਪਿਆ ਦੇ, ਤੇ ਫਿਰ ਹੁਣ ਆਉਣੀ ਆ ਮੋਟਾਪਾ ਤਾਂ। ਜਦੋਂ ਠੰਡ 'ਚ ਇਹੋ ਜਿਹੀਆਂ ਚੀਜ਼ਾਂ ਖਾਓਗੇ ਤਾਂ ਮੋਟੇ ਤਾਂ ਹੁਣ ਹੋਵੋਗੇ। ਹੁਣ ਤੁਹਾਡੇ ਤੋਂ ਤੁਹਾਨੂੰ ਤਾਂ ਸਮਾਨ ਕਿਹਾ ਸੀ ਲਿਆਉਣ ਨੂੰ ਤੇ ਤੁਹਾਨੂੰ ਤਾਂ ਉੱਥੋਂ ਤੱਕ ਵੀ ਨਹੀਂ ਜਾਏਗਾ, ਉਹਦੀ ਤੁਹਾਡਾ ਦਮ ਚੜ ਜਾਂਦਾ।
ਫਿਰ ਇਹਦਾ ਹੱਲ ਕਰ ਕੋਈ। ਆ ਜਿਹੜੀ ਤੋਂਦ ਐਡੀ ਵਧੀ ਆ, ਇਹਨੂੰ ਘਟਾ ਕਿਸੇ ਲੋੜ ਕੋਈ ਨੁਸਖਾ ਨਸਖਾ ਦੇ ਭਾਲ ਕੇ।
ਤੇ ਤੁਹਾਨੂੰ ਜਿਹੜੀ ਮੈਂ ਚੀਜ਼ਾਂ ਕਹਿੰਦੀ ਉਹ ਤਾਂ ਤੁਸੀਂ ਫੋਲੋ ਕਰਦੇ ਨਹੀਂ ਜੀ, ਢਿੱਡ ਵਧਣੀ ਆ। ਤੇ ਚਲੋ ਅੱਜ ਦੱਸਾਂ ਵੀ ਕੀ ਕੁਛ ਕਰਨਾ, ਆ ਜਾਓ।
ਚੱਲ ਫਿਰ ਕਰੂੰਗਾ, ਹੁਣ ਮੈਨੂੰ ਦੇ ਲਿਖ ਕੇ ਕੀ ਲਿਆਉਣਾ ਸਮਾਨ, ਉੱਠਣਾ ਹੀ ਪਊਗਾ ਮਣਾ।
ਹਾਂਜੀ, ਮੋਟਾਪਾ ਘਟਾਉਣ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਜਿਹੜਾ ਜ਼ਰੂਰੀ ਕੰਮ ਕਰਨਾ ਜੀ, ਉਹ ਆਪਾਂ ਨੂੰ ਇੱਕ ਚੀਜ਼ ਚਾਹੀਦੀ ਹੈ ਜੀ, ਉਹ ਹੈਗਾ ਜੀਰਾ।
ਜੀਰਾ ਰਮਣ?
ਹਾਂਜੀ, ਤੇ ਜਿਹੜਾ ਜੀਰਾ ਗਾ ਨਾ, ਇਹਦੇ ਹੋਰ ਵੀ ਅਨੇਕਾਂ ਬਹੁਤ ਸਾਰੇ ਫਾਇਦੇ ਨੇ, ਫਾਇਦੇ ਵੀ ਦੱਸਾਂਗੇ ਤੇ ਮੋਟਾਪਾ ਘੱਟ ਕਰਨ 'ਚ ਵੀ ਸਾਡੀ ਮਦਦ ਕਰਦਾ ਜੀ।
ਹਾਂਜੀ
ਤੇ ਇਹ ਮੇਰਾ ਖੁਦ ਦਾ ਐਕਸਪੀਰੀਅੰਸ ਰਿਹਾ ਗਾ ਤੇ ਬਹੁਤ ਜਿਹੜੀ ਫੈਟ ਆ ਉਹ ਲਾਸ ਹੁੰਦੀ ਹੈ ਜੀ।
ਹਾਂਜੀ, ਜਿਵੇਂ ਪਹਿਲਾਂ ਰਮਨ ਅ, ਮਤਲਬ ਜਦੋਂ ਤੁਸੀਂ ਪੜ੍ਹਾਇਆ ਪੜ੍ਹਦੇ ਸੀਗੇ ਹਨਾ, ਹੋਸਟਲ ਟਾਈਮ, ਉਦੋਂ ਤਾਂ ਬਹੁਤ ਮੋਟੇ ਸੀ।
ਹਾਂਜੀ, ਉਦੋਂ ਮੈਂ ਹਾਂਜੀ, ਇਹ ਆਪਾਂ ਪਹਿਲਾਂ ਵੀ ਵੀਡੀਓ ਪਾਈ ਹੋਈ ਹੈਗੀ ਤੇ ਪਰ ਇਹਦੇ ਨਾਲ ਬਹੁਤ ਜਿਹੜੀ ਫੈਟ ਆ ਉਹ ਲਾਸ ਹੁੰਦੀ ਹੈ ਜੀ, ਮਤਲਬ ਜਿਹੜਾ ਮੋਟਾਪਾ ਆਪਣਾ ਬਹੁਤ ਜ਼ਿਆਦਾ ਘੱਟ ਹੁੰਦਾ।
ਹੂੰ।
ਹੁਣ ਠੰਡ 'ਚ ਅਕਸਰ ਹਰੇਕ ਇਨਸਾਨ ਨੂੰ ਹੋ ਹੀ ਜਾਂਦਾ ਜੀ, ਜਿਨ੍ਹਾਂ ਨੂੰ ਮੋਟਾਪਾ।
ਹਾਂਜੀ, ਤੇ ਜੀਰਾ ਵਧੀਆ ਕੰਮ ਕਰਦਾ ਮਤਲਬ ਹੈ।
ਹਾਂਜੀ, ਤੇ ਇਹਦੇ ਹੋਰ ਵੀ ਫਾਇਦੇ ਨੇ, ਉਹ ਵੀ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਚਮਚ ਜੀਰੇ ਦਾ ਰਾਤ ਨੂੰ ਪਾਣੀ 'ਚ ਭਿਉਂ ਦੇਣਾ ਜੀ।
ਹੂੰ। ਠੀਕ ਹੈ ਜੀ, ਇਹਨੂੰ ਰਾਤ ਨੂੰ ਕੁੱਜੀ ਚ ਪਾ ਕੇ ਭਿਉਂ ਕੇ ਰੱਖ ਦੇਣਾ ਇੱਕ ਗਲਾਸ ਪਾਣੀ ਤੋਂ ਪਾ ਕੇ।
ਹਾਂਜੀ, ਇਹਦੇ ਹੋਰ ਵੀ ਬਹੁਤ ਹੀ ਫਾਇਦੇ ਨੇ ਜੀ, ਉਹ ਵੀ ਮੈਂ ਸਾਰੇ ਦੱਸਦੀ ਹਾਂ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਰਾਤ ਨੂੰ ਯਾਦ ਕਰਕੇ ਭਿਉਂ ਦੇਣਾ ਗਾ। ਤੇ ਹੁਣ ਜਿਨ੍ਹਾਂ ਨੂੰ ਤੇਜ਼ਾਬ ਵੀ ਬਣਦਾ ਗਾ, ਗੈਸ ਵੀ ਬਣਦੀ, ਉਹਨਾਂ ਵਾਸਤੇ ਬਹੁਤ ਜ਼ਿਆਦਾ ਫਾਇਦਾ ਕਰਦਾ ਜੀ। ਤੇ ਹੁਣ ਜਦੋਂ
ਹਾਂਜੀ, ਤੇ ਰਮਨ ਜਿਵੇਂ ਹੁਣ ਜਿਹੜੀ ਤੋਂਦ ਜੀ ਵੱਧ ਜਾਂਦੀ ਹੈ ਨਾ, ਉਹਦੇ ਉਹਦੇ ਚ ਵੀ ਇਹ ਵਧੀਆ ਅਸਰ ਕਰਦਾ?
ਹਾਂਜੀ, ਸਾਰੇ ਸਰੀਰ ਦੀ ਫੈਟ loss ਕਰਦਾ ਤੇ ਜਿਹਨਾਂ ਦਾ ਖਾਸ ਕਰ ਪੇਟ ਹੀ ਵੱਧਦਾ ਗਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਇਹ ਫਾਇਦਾ ਕਰਦਾ ਜੀ।
ਅੱਛਾ ਜੀ।
ਜਿਨ੍ਹਾਂ ਦੇ ਇਕੱਲੇ ਪੇਟ ਤੇ ਮਤਲਬ ਚਰਬੀ ਆ, ਉਹ ਇਹਨੂੰ ਮਤਲਬ ਸਵੇਰੇ ਸਵੇਰੇ ਹੀ ਵਰਤਣ।
ਹੂੰ।
ਤੇ ਹੁਣ ਜਿਨ੍ਹਾਂ ਨੂੰ ਮਤਲਬ ਮੋਟਾਪੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਤੇ ਇਹਨੂੰ ਜਦੋਂ ਆਪਾਂ ਇੱਕ ਵਾਰ ਉਬਾਲ ਲਿਆ ਤੇ ਜਿਹੜਾ ਬਾਕੀ ਜੀਰਾ ਬਚ ਜਾਂਦਾ ਗਾ, ਉਹਦੇ ਵਿੱਚ ਵੀ ਆਪਾਂ ਹੋਰ ਪਾਣੀ ਪਾ ਕੇ ਉਹਨੂੰ ਵੀ ਆਪਾਂ ਉਬਾਲ ਕੇ ਰੱਖ ਲੈਣਾ, ਜਿਵੇਂ ਇੱਕ ਲੀਟਰ ਪਾਣੀ ਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਗਾ। ਤੇ ਉਹ ਵੀ ਜਦੋਂ ਵੀ ਆਪਾਂ ਨੂੰ ਦਿਨੇ ਤੇ ਲੱਗਦੀ ਹੈ ਸਾਰੇ ਦਿਨ ਵਿੱਚ ਦੀ, ਉਦੋਂ ਆਪਾਂ ਨੂੰ ਸਿਪ ਸਿਪ ਕਰਕੇ ਪੀ ਸਕਦੇ ਹਾਂ ਜੀ।
ਠੀਕ ਹੈ ਜੀ, ਉਹ ਜਿਹੜਾ ਬਚ ਗਿਆ ਉਹਨੂੰ ਵੀ ਪਾਣੀ ਚ ਉਬਾਲ ਕੇ ਪੀਣਾ।
ਹਾਂਜੀ ਹਾਂਜੀ, ਦੁਬਾਰਾ ਉਬਾਲ ਕੇ ਪੀ ਸਕਦੇ ਆਂਗੇ। ਪਹਿਲਾਂ ਸਵੇਰੇ ਮਤਲਬ ਜਿਵੇਂ ਆਪਾਂ ਇੱਕ ਗਲਾਸ ਪਾਣੀ ਦਾ ਪਾਇਆ ਤੇ ਇਹਦੇ ਵਿੱਚ ਆਪਾਂ ਡੇਢ ਗਲਾਸ ਹੋਰ, ਮਤਲਬ ਸਾਰਾ ਪਾਣੀ ਆਪਾਂ ਡੇਢ ਗਲਾਸ ਪਾ ਲੈਣਾ ਗਾ।
ਹੂੰ। ਹੂੰ।
ਤੇ ਜਦੋਂ ਪਾਣੀ ਅੱਧਾ ਰਹਿ ਜੇ ਤੇ ਉਦੋਂ ਆਪਾਂ ਸਵੇਰੇ ਉੱਠ ਕੇ ਇਹਨੂੰ ਸਿਪ ਸਿਪ ਕਰਕੇ ਪੀ ਲੈਣਾ। ਸਭ ਤੋਂ ਪਹਿਲਾਂ ਆਪਾਂ ਇਹੀ ਪਾਣੀ ਪੀਣਾ ਜੀ। ਤੇ ਦਿਨ ਵਿੱਚ ਆਪਾਂ ਬਿਲਕੁਲ ਵੀ ਠੰਡਾ ਪਾਣੀ ਨਹੀਂ ਯੂਜ਼ ਕਰਨਾ।
ਠੀਕ ਹੈ ਜੀ।
ਜਦੋਂ ਵੀ ਆਪਾਂ ਨੂੰ ਪਿਆਸ ਲੱਗਦੀ ਹੈ, ਪਾਣੀ ਹਮੇਸ਼ਾ ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਆ, ਗੁਨਗੁਨਾ ਹੀ ਪੀਣਾ ਚਾਹੀਦਾ ਜੀ।
ਹੂੰ।
ਜੇਕਰ ਜਿਵੇਂ ਹੁਣ ਆਪਾਂ ਚਾਹ ਜਾਂ ਦੁੱਧ ਗਰਮ ਗਰਮ ਪੀਂਦੇ ਹਾਂ, ਜੇਕਰ ਆਪਾਂ ਉਵੇਂ ਵੀ ਪੀਂਦੇ ਹਾਂ ਸਿਪ ਸਿਪ ਕਰਕੇ, ਤਾਂ ਬਹੁਤ ਜਿਹੜਾ ਵਧੀਆ ਮਤਲਬ ਫਰਕ ਦਿਸਦਾ। ਤੇ ਜਿਹੜਾ ਮੋਟਾਪਾ ਘਟਾਉਣ ਲਈ ਆਪਾਂ ਦੂਜਾ ਤਰੀਕਾ ਵਰਤਾਂਗੇ ਜੀ, ਉਹ ਹੈਗੇ ਨੇ ਅਖਰੋਟ। ਇਹ ਆਪਾਂ ਆਪਣੀ ਡਾਈਟ ਵਿੱਚ ਸ਼ਾਮਲ ਕਰ ਸਕਦੇ ਹਾਂ। ਜਦੋਂ ਵੀ ਆਪਾਂ ਨੂੰ ਭੁੱਖ ਲੱਗਦੀ ਆ, ਇਹ ਆਪਾਂ ਇੱਕ ਜਾਂ ਦੋ ਖਾ ਸਕਦੇ ਹਾਂ। ਇਹਦੇ ਨਾਲ ਜਿਹੜੀ ਭੁੱਖ ਹੈਗੀ ਉਹ ਵੀ ਮਤਲਬ ਆਪਾਂ ਨੂੰ ਲੇਟ ਲੱਗਦੀ ਹੈਗੀ। ਇਹ ਵੀ
ਇਹ ਰਮਨ ਅਖਰੋਟ ਵੀ ਅੱਛਾ ਮੋਟਾਪੇ 'ਚ ਕੰਮ ਕਰਦੇ ਨੇਗੇ।
ਹਾਂਜੀ, ਮੋਟਾਪਾ ਵੀ ਘੱਟ ਕਰਦੇ ਨੇ। ਤੇ ਜਿਨ੍ਹਾਂ ਨੂੰ ਹੁਣ ਨੀਂਦ ਦੀ ਪ੍ਰੋਬਲਮ, ਕਈ ਵਾਰ ਨੀਂਦ ਵੀ ਨਹੀਂ ਆਉਂਦੀ ਹੈਗੀ, ਮਤਲਬ ਜਿਵੇਂ ਕੁਛ ਵੀ ਖਾ ਪੀ ਲਿਆ ਉਹਨਾਂ ਦੇ ਕਈ ਵਾਰ ਹੁਣ ਮੋਟਾਪੇ ਦੇ ਕਾਰਨ ਕਈ ਵਾਰ ਬਦਹਜ਼ਮੀ ਹੋ ਜਾਂਦੀ ਹੈ ਜਾਂ ਚੰਗੀ ਤਰ੍ਹਾਂ ਨਹੀਂ ਪਚਦਾ, ਉਹਦੇ ਕਰਕੇ ਰਾਤ ਨੂੰ ਨੀਂਦ ਵੀ ਪ੍ਰੋਪਰ ਨਹੀਂ ਆਉਂਦੀ ਜੀ। ਉਹਦੇ ਲਈ ਵੀ ਆਪਾਂ ਜਿਵੇਂ ਦੋ ਅਖਰੋਟ ਚਾਰ ਪੀਸ ਹੋ ਗਏ ਜੀ।
ਹੂੰ। ਹਾਂਜੀ,
ਇਹ ਆਪਾਂ ਪਾਣੀ 'ਚ ਭਿਉਂਦੇ ਨੇ, ਜਿਵੇਂ ਆਪਾਂ ਦਿਨੇ ਭਿਉਂਤੇ ਜੀ, ਤੇ ਆਪਾਂ ਰਾਤ ਨੂੰ ਇਹਨੂੰ ਆਪਾਂ ਹੌਲੀ ਹੌਲੀ ਚਬਾ ਚਬਾ ਕੇ ਖਾਣੀ, ਜਿਵੇਂ ਦੋ ਤਿੰਨ ਮਿੰਟ ਆਪਾਂ ਇਹਨੂੰ ਚੱਬੀ ਜਾਣਾ ਚੱਬੀ ਜਾਣਾ ਗਾ, ਤੇ ਇਹਦੇ ਨਾਲ ਨੀਂਦ।
ਠੀਕ ਹੈ ਰਮਨ। ਹਾਂਜੀ, ਜਿਵੇਂ ਆਪਾਂ ਕਹਿ ਦਿੰਦੇ ਵੀ ਭੋਜਨ ਆ ਜਿਹੜਾ ਬੱਤੀ ਵਾਰੀ ਚੱਬ ਕੇ ਖਾਣਾ ਚਾਹੀਦਾ ਹਨਾ।
ਹਾਂਜੀ, ਤੇ ਇਹਨੂੰ ਚੰਗੀ ਤਰ੍ਹਾਂ ਚਬਾ ਕੇ ਖਾਣਾ ਜੀ, ਉਹਦੇ ਨਾਲ ਜਿਹੜੀ ਨੀਂਦ ਆ ਉਹ ਵੀ ਚੰਗੀ ਆਊਗੀ ਤੇ ਆਪਾਂ ਨੂੰ ਮੋਟਾਪੇ ਤੋਂ ਵੀ ਜਿਹੜੀ ਪ੍ਰੋਬਲਮ ਆ ਉਹ ਤੋਂ ਵੀ ਰਾਹਤ ਮਿਲੂਗੀ ਜੀ।
ਹੂੰ,
ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਵੀ ਐਡ ਕਰ ਸਕਦੇ ਹਾਂ, ਇਹਦੇ ਵਿੱਚ ਜਿਹੜੀਆਂ ਹਰੀਆਂ ਇਲਾਇਚੀਆਂ ਹੁੰਦੀਆਂ ਗੀਆਂ ਉਹ ਵੀ ਆਪਾਂ ਇਹਦੇ ਨਾਲ ਚਬਾ ਸਕਦੇ ਹਾਂ ਜੀ। ਇਹ ਵੀ ਨੀਂਦ ਲਿਆਉਣ ਵਿੱਚ ਸਾਡੀ ਹੈਲਪ ਕਰਦੀਆਂ ਨੇ ਜੀ।
ਠੀਕ ਹੈ ਜੀ। ਮਤਲਬ ਚੱਬਣ, ਜਿਵੇਂ ਹੁਣ ਮਤਲਬ ਜਦੋਂ ਇਹ ਰਾਤ ਨੂੰ ਆਪਾਂ ਚੱਬਣੇ ਖਾਣੇ ਆ ਹਨਾ, ਉਦੋਂ ਆਪਾਂ ਹਰੀ ਇਲਾਇਚੀ ਵੀ ਨਾਲ ਚੱਬ ਕੇ ਖਾ ਸਕਦੇ ਹਾਂ।
ਹਾਂਜੀ, ਹਰੀ ਇਲਾਇਚੀ ਦੇ ਵੀ ਬਹੁਤ ਫਾਇਦੇ ਨੇਗੇ ਤੇ ਇਹ ਵੀ ਇਸ ਡਾਈਟ ਵਿੱਚ ਸ਼ਾਮਲ ਕਰ ਸਕਦੇ।
ਹੂੰ
ਨੀਂਦ ਚੰਗੀ ਆ ਜਾਂਦੀ ਹੈ, ਮੋਟਾਪੇ ਤੇ ਕੰਟਰੋਲ ਹੁੰਦਾ ਜੀ। ਤੇ ਦਿਨੇ ਵੀ ਹਾਂਜੀ ਇਮਿਊਨਿਟੀ ਵਧਾਉਂਦੀ, ਜੋ ਵੀ ਆਪਾਂ ਨੂੰ ਕੋਈ ਵੀ ਬਿਮਾਰੀ ਲੱਗਦੀ ਉਹਦੇ ਨਾਲ ਜਿਹੜੀ ਲੜਨ ਦੀ ਸਮਰੱਥਾ ਹੈਗੀ ਉਹ ਮਤਲਬ ਆਪਾਂ ਨੂੰ ਪ੍ਰਦਾਨ ਕਰਦੀ ਹੈ ਜੀ।
ਹੂੰ ਇਲਾਇਚੀ ਤਾਂ ਰਮਨ ਕਹਿੰਦੇ ਇਮਿਊਨਿਟੀ ਵੀ ਵਧੀਆ ਵਧਾਉਂਦੀ ਹੈ ਹਨਾ।
ਤੇ ਜਿਹੜੇ ਅਖਰੋਟ ਨੇ ਆਏ ਆਪਾਂ ਇੱਕ ਅੱਧੀ ਵਾਰ ਦਿਨ ਵਿੱਚ ਦੀ ਲੈ ਸਕਦੇ ਹੈਗੇ। ਤੇ ਇਸ ਤੋਂ ਇਲਾਵਾ ਹੈਗੇ ਨੇ ਜੀ ਮਖਾਣੇ, ਇਹ ਵੀ weight loss ਵਿੱਚ ਮਤਲਬ ਮਦਦ ਕਰਨ ਵਿੱਚ ਸਾਡੀ ਹੈਲਪ ਕਰਦੇ ਨੇਗੇ, ਕਿਉਂਕਿ ਇਹਦੇ ਵਿੱਚ ਜਿਹੜੇ ਹਰੇਕ ਤੱਤ ਹੁੰਦੇ ਨੇ, ਕਿਉਂਕਿ ਹੁਣ ਜਿਨ੍ਹਾਂ ਨੂੰ ਮੋਟਾਪਾ ਹਰੇਕ ਚੀਜ਼ ਬੰਦ ਕਰਾ ਦਿੰਦੇ ਵੀ ਆਹ ਚੀਜ਼ ਨਹੀਂ ਖਾਣੀ, ਆਹ ਚੀਜ਼ ਨਹੀਂ ਖਾਣੀ, ਇਹਦੇ ਵਿੱਚ ਹਰੇਕ ਤੱਤ ਜਿਹੜਾ ਉਹ ਬਹੁਤ ਜ਼ਿਆਦਾ ਮੌਜੂਦ ਹੁੰਦਾ ਗਾ, ਜਿਹਦੇ ਕਰਕੇ ਸਾਡੇ ਸਰੀਰ ਨੂੰ ਐਨਰਜੀ ਵੀ ਮਿਲਦੀ ਹੈਗੀ ਤੇ ਮੋਟਾਪਾ ਘਟਾਉਣ 'ਚ ਸਾਡੀ ਮਦਦ ਵੀ ਕਰਦੇ ਨੇ। ਤੇ ਇਹਨਾਂ ਨੂੰ ਆਪਾਂ ਰੋਸਟ ਕਰਕੇ ਜਾਂ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਮਿੱਠਾ ਐਡ ਕਰ ਸਕਦੇ ਹਾਂ, ਜਿਵੇਂ ਸ਼ੱਕਰ ਹੋ ਗਈ, ਸ਼ੂਗਰ ਬਿਲਕੁਲ ਵੀ ਨਹੀਂ ਐਡ ਕਰਨੀ, ਜਿਵੇਂ ਹੁਣ ਆਪਾਂ ਖੰਡ ਪਾਉਣ ਲੱਗ ਜਾਂਦੇ ਹਾਂ ਇਹਦੇ ਵਿੱਚ, ਕਿਉਂਕਿ ਜਿਹੜਾ ਮਿੱਠਾ ਗਾ ਉਹ ਬਹੁਤ ਹੀ ਜ਼ਿਆਦਾ ਮਤਲਬ ਆਪਾਂ ਨੂੰ ਘੱਟ ਕਰਨਾ ਚਾਹੀਦਾ। ਕਈ ਵਾਰ ਜਿਹੜਾ ਮਿੱਠਾ ਆਪਾਂ ਜ਼ਿਆਦਾ ਤੋਂ ਜ਼ਿਆਦਾ ਖਾਈ ਜਾਂਦੇ ਹੈਗੇ, ਉਹਦੀ ਵਜ੍ਹਾ ਕਰਕੇ ਵੀ ਆਪਾਂ ਨੂੰ ਮੋਟਾਪਾ ਆਉਂਦਾ। ਜਾਂ ਕਈ ਵਾਰ ਆਪਾਂ ਰੋਟੀ ਖਾਂਦੇ ਹਾਂ ਤਾਂ ਆਪਾਂ ਨੂੰ ਐਵੇਂ ਹੁੰਦਾ ਵੀ ਸਬਜ਼ੀ 'ਚ ਤਾਂ ਆਪਾਂ ਘਿਓ ਪਾਉਂਦੇ ਨਹੀਂ, ਜਾਂ ਆਪਾਂ ਘਿਓ ਮਤਲਬ ਤੜਕਾ ਤੁੜਕਾ ਵੀ ਨਹੀਂ ਲਾਉਂਦੇ, ਪਰ ਫਿਰ ਵੀ ਮੋਟਾਪਾ ਰਿਹਾ। ਉਹ ਕੀ ਕਾਰਨ ਹੁੰਦਾ? ਕਈ ਵਾਰ ਆਪਾਂ ਜਿਹੜੀ ਰੋਟੀ ਉਹ ਚੋਪੜੀ ਖਾਣ ਲੱਗ ਜਾਂਦੇ, ਜਿਹੜੀ ਆਪਾਂ ਰੋਟੀ ਚੋਪੜੀ ਖਾਂਦੇ ਹੈਗੇ ਉਹਦੇ ਨਾਲ ਵੀ ਬਹੁਤ ਮੋਟਾਪਾ ਆਉਂਦਾ। ਇਸ ਕਰਕੇ ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਆ ਉਹ ਰੋਟੀ ਚੋਪੜੀ ਹੈ ਜਿਹੜੀ ਉਹ ਬਿਲਕੁਲ ਵੀ ਨਾ ਖਾਣ, ਤੇ ਜਿਹੜੇ ਮੋਟਾ ਹੋਣਾ ਚਾਹੁੰਦੇ ਨੇ ਉਹ ਰੋਟੀ ਤੇ ਫੁੱਲ ਘਿਓ ਲਾ ਕੇ ਖਾਣ, ਉਹਦੇ ਨਾਲ ਜਿਹੜਾ ਮੋਟਾਪਾ ਮਤਲਬ ਅਗਲਾ ਜਿਹੜਾ ਸਰੀਰ ਆ ਉਹ ਫਿੱਟ ਫਿੱਟ ਹੋ ਜਾਊਗਾ ਜੀ।
ਉਲਟਾ ਕਰ ਦੇਣਾ ਕੰਮ ਜੀ।
ਹਾਂਜੀ, ਤੇ ਆ ਮਖਾਣੇ ਵੀ ਜ਼ਰੂਰ ਡਾਈਟ 'ਚ ਸ਼ਾਮਲ ਕਰਨੇ ਨੇ ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ, ਤੇ ਬਹੁਤ ਜ਼ਿਆਦਾ ਰਾਹਤ ਦਿੰਦੇ ਨੇ ਜੀ ਮੋਟਾਪੇ ਨੂੰ ਘਟਾਉਣ 'ਚ।
ਹੂੰ,
ਤੇ ਇਹ ਮਤਲਬ ਸਾਨੂੰ ਇੱਕ ਫੋਨ ਕਾਲ ਵੀ ਆਇਆ ਸੀ, ਉਹਨਾਂ ਨੇ ਵੀ ਦੱਸਿਆ ਸੀ ਵੀ ਇਹ ਮਖਾਣੇ ਜਿਹੜੇ ਬਹੁਤ ਫਾਇਦਾ ਕਰਿਆ।
ਠੀਕ ਹੈ ਜੀ।
ਮੈਂ ਇੱਕ ਵਾਰੀ ਇਹ ਪਹਿਲਾਂ ਵੀ ਵੀਡੀਓ ਬਣਾਈ ਸੀ ਤੇ ਸੱਚਮੁੱਚ ਹੀ ਇਹ weight loss ਕਰਨ ਵਿੱਚ ਸਾਡੀ ਮਦਦ ਕਰਦੇ ਨੇ ਜੀ।
ਹਾਂਜੀ, ਤੇ ਬਾਕੀ ਰਮਨ ਜਿਵੇਂ ਪੇਟ ਕੱਲਾ ਪੇਟ ਵੱਧ ਜਾਂਦਾ, ਉਧਰ ਵੀ ਆਪਣੀ ਜਿਹੜੀ ਘਟਾਉਣ ਚ ਹੈਲਪ ਕਰਨਗੇ।
ਹਾਂਜੀ, ਤੇ ਉਹਦੇ ਵਾਸਤੇ ਆਪਾਂ ਸੁੱਕੇ ਮੇਥੇ ਹੁੰਦੇ ਜੀ ਉਹ ਵੀ ਵਰਤ ਸਕਦੇ, ਜਿਵੇਂ ਰਾਤ ਨੂੰ ਪਾਣੀ 'ਚ ਭਿਉਂ ਤੇ ਤੇ ਸਵੇਰੇ ਉਸ ਪਾਣੀ ਨੂੰ ਥੋੜ੍ਹਾ ਜਿਹਾ ਉਬਾਲ ਕੇ ਉਹ ਵੀ ਲੈ ਸਕਦੇ, ਜਿਨ੍ਹਾਂ ਨੂੰ ਇਕੱਲੇ ਪੇਟ ਦੀ ਜਿਹੜੀ ਚਰਬੀ ਉਹਦੀ ਪ੍ਰੋਬਲਮ ਆ।
ਹੂੰ,
ਤੇ ਮੇਥਿਆਂ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ ਜੀ, ਮਤਲਬ ਜਿਨ੍ਹਾਂ ਨੂੰ ਜੋੜਾਂ 'ਚ ਦਰਦ ਆ ਉਹ ਵੀ ਠੀਕ ਹੁੰਦਾ ਗਾ।
ਹਾਂਜੀ।
ਕਈ ਵਾਰ ਐਵੇਂ ਹੁੰਦਾ ਵੀ ਯਾਰ ਜੀਰੇ ਵਾਲਾ ਪਾਣੀ ਕਈਆਂ ਨੂੰ ਸ਼ੂਟ ਕਰਦਾ, ਕਈਆਂ ਨੂੰ ਨਹੀਂ ਕਰਦਾ, ਉਹ ਮੇਥੇ ਹੁੰਦੇ ਜਿਹੜੇ ਸੁੱਕੇ ਮੇਥੇ ਉਹਨਾਂ ਨੂੰ ਭਿਉਂ ਸਕਦੇ ਨੇ। ਤੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹ ਜੀਰਾ ਯੂਜ਼ ਕਰ ਸਕਦੇ ਨੇ। ਜਿਹੜਾ ਜੀਰਾ ਗਾ, ਜਿਨ੍ਹਾਂ ਨੂੰ ਹੁਣ ਕਈ ਵਾਰ ਐਵੇਂ ਹੁੰਦਾ ਗਾ ਵੀ ਖੂਨ ਦੀ ਕਮੀ ਹੋ ਜਾਂਦੀ ਆ, ਤੇ ਖੂਨ ਦੀ ਘਾਟ ਵੀ ਪੂਰੀ ਕਰਦੇ ਨੇ, ਬਿਮਾਰੀਆਂ ਨਾਲ ਜਿਹੜੀ ਲੜਨ ਦੀ ਜਿਹੜੀ ਸ਼ਕਤੀ ਆ ਉਹਨੂੰ ਵੀ ਵਧਾਉਂਦੇ ਨੇਗੇ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਆ ਉਹ ਤੋਂ ਵੀ ਰਾਹਤ ਮਿਲਦੀ ਹੈ ਜੀ। ਤੇ ਇਸ ਜੀਰੇ ਵਾਲੇ ਪਾਣੀ ਨਾਲ ਪੇਟ ਵੀ ਸਾਫ਼ ਹੁੰਦਾ ਤੇ ਹੋਰ ਵੀ ਜਿਹੜੇ ਅਨੇਕਾਂ ਪ੍ਰੋਬਲਮ ਨੇ ਉਹਨਾਂ ਤੋਂ ਸਾਨੂੰ ਰਾਹਤ ਮਿਲਦੀ ਹੈ। ਤੇ ਸੋ ਜਿਨ੍ਹਾਂ ਨੂੰ ਤੇਜ਼ਾਬ ਆਉਂਦਾ, ਗੈਸ ਦੀ ਪ੍ਰੋਬਲਮ ਹੈ, ਉਹ ਇਸ ਮਤਲਬ ਜੀਰੇ ਨੂੰ ਜਦੋਂ ਭਿਉਂਦੇ ਨੇ ਤਾਂ ਸਵੇਰੇ ਬਸ ਇਕੱਲਾ ਗੁਣਗੁਣਾ ਜਿਹਾ ਕਰਕੇ ਪੀਣਾ, ਉਬਾਲ ਕੇ ਨਹੀਂ ਪੀਣਾ, ਗੁਣਗੁਣਾ ਜਿਹਾ ਕਰਕੇ ਪਾਣੀ ਪੀ ਲੈਣ, ਉਹਦੇ ਨਾਲ ਵੀ ਜਿਹੜੀ ਹੁਣ ਤੇਜ਼ਾਬ ਦੀ ਪ੍ਰੋਬਲਮ ਆ, ਗੈਸ ਦੀ ਪ੍ਰੋਬਲਮ ਆ, ਉਹ ਤੋਂ ਰਾਹਤ ਮਿਲਦੀ ਹੈ ਜੀ।
ਸੋ ਇਹ ਜ਼ਰੂਰ ਜਿਹੜੀਆਂ ਸਾਰੀਆਂ ਚੀਜ਼ਾਂ ਦੱਸੀਆਂ ਨੇ ਜ਼ਰੂਰ ਅਪਣਾਉਣ, ਤੇ ਅਸੀਂ ਹੋਰ ਵੀਡੀਓ ਵੀ ਲੈ ਕੇ ਆਵਾਂਗੇ ਮੋਟਾਪਾ ਮਤਲਬ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੋਟਾਪਾ ਰਹਿੰਦਾ ਗਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਹੋਰ ਵੀ ਵੀਡੀਓ ਲੈ ਕੇ ਆਈਏ ਤੁਹਾਡੇ ਲਈ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।